ਐਵੇਂ ਨਹੀਂ ਕਹਿੰਦੇ ਜਿਹੜਾ ਤੋੜਦਾ ਗਰੂਰ ਓਹਨੂੰ ਕਹਿੰਦੇ ਸੰਗਰੂਰ।
ਹੂੰ ਹੂੰ
ਠੀਕ ਆ, ਹੁਣ ਇਹਨਾਂ ਦਾ ਗਰੂਰ ਹੀ ਤੋੜਨਾ ਆਪਾਂ ਤੇ ਇਹਨਾਂ ਨੂੰ ਦੱਸਣਾ ਵੀ ਜੇ ਅਸੀਂ ਤਖਤਾਂ ਤੇ ਤੁਹਾਨੂੰ ਬਿਠਾਉਣਾ ਜਾਣਦੇ ਆ ਤਾਂ ਲਾਹੁਣਾ ਵੀ ਜਾਣਦੇ ਆ। ਤੂੰ ਉਹਨਾਂ ਨੂੰ ਕਹਿੰਦਾ ਸੀ ਬਾਕੀ ਪਾਰਟੀਆਂ ਨੂੰ ਅਹੁਦੇ ਛੱਡੋ ਨਹੀਂ ਐਮਐਸਪੀ ਦੋ, ਹੁਣ ਤੂੰ ਦੇ ਐਮਐਸਪੀ, ਨਹੀਂ ਛੱਡ ਫਿਰ ਉਹਦਾ।
ਹੂੰ ਹੂੰ
ਠੀਕ ਹੈ, ਗੱਲ ਤਾਂ ਫਿਰ ਉਹੀ ਬਣਦੀ ਆ। ਹੁਣ ਇਹ ਕੀ ਜਵਾਬ ਦੇਣਗੇ ਮੈਨੂੰ ਦੱਸੋ ਤੁਸੀਂ। ਉਧਰ ਉਹ ਫਲੈਕਸ ਦੇਖ ਲਓ, ਲੈ ਕੇਜਰੀਵਾਲ ਤੇ ਉਹ ਪਿੰਜਰਾ ਜਿਹਾ ਬਣਾਇਆ ਗਿਆ ਫਲੈਕਸ ਲਾ ਕੇ ਇਹਨਾਂ ਨੇ, ਜੇਲ੍ਹ ਵਾਲਾ ਪਿੰਜਰਾ, ਵੀ ਪਤਾ ਨਹੀਂ ਕਿੱਡੀ ਮਹਾਨ ਕੁਰਬਾਨੀ ਕਰਕੇ ਜੇਲ੍ਹ 'ਚ ਗਿਆ ਹੁੰਦਾ, ਵੀ ਗਿਆ ਤਾਂ ਦਾਰੂ ਘੁਟਾਲੇ 'ਚ ਆ।
ਬਿਲਕੁਲ। ਜੇਲ੍ਹ ਵਾਲਾ ਵੀ, ਜੇਲ੍ਹ ਤੱਕ।
ਤੇਜ਼ ਤੋਂ ਤਾਂ ਹੁਣ ਉਹ ਆਪ ਕਹਿ ਰਹੇ ਆ ਵੀ ਰਫਤਾਰ ਰਾਏ ਨੂੰ ਨੀਂਦ ਨਹੀਂ ਆਉਣੀ, ਵੀ ਅਸੀਂ ਤਾਂ ਪਟੂਆ ਸਵੇਰੇ ਸਾਜਰੇ ਸੌਂ ਕੇ ਆ 8 ਵਜੇ ਉੱਠ ਵੀ ਖੜੇ ਹੈ, ਤੇ ਹੁਣ ਅਸੀਂ ਵੱਡਾ ਰੋਡ ਸ਼ੋਅ ਵੀ ਕਰਨਾ।
ਹਾਂ ਹਾਂ, ਬਿਲਕੁਲ
ਸੋ ਹੁਣ ਇਹ ਗੱਲ ਤਾਂ ਸਾਫ਼ ਹੋ ਚੁੱਕੀ ਆ ਵੀ ਨਾ ਮੀਤ ਹੇਅਰ ਨਾ ਖਹਿਰਾ, ਮੁਕਾਬਲੇ 'ਚ ਕੋਈ ਨਹੀਂ। 4 ਜੂਨ ਨੂੰ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਆਪਾਂ ਪਾਰਲੀਮੈਂਟ ਦੀਆਂ ਪੌੜੀਆਂ ਚਾੜ੍ਹ ਦੇਣਾ ਵਾ।
ਚਾੜ ਦੇਣਾ ਯਾਰ। ਇੱਕ ਗੱਲ ਦਾ ਜ਼ੋਰ ਬੜਾ ਚੱਲ ਰਿਹਾ ਹੈਗਾ, ਫਲਾਨੇ ਲੀਡਰ ਨੂੰ ਜੀ ਇੰਨੇ ਕਰੋੜ 'ਚ ਖਰੀਦ ਲਿਆ, ਫਲਾਨੀ ਪਾਰਟੀ ਦਾ ਬੰਦਾ ਜੀ ਫਲਾਨੀ ਪਾਰਟੀ ਦੇ ਵਿੱਚ ਛਾਲ ਮਾਰ ਗਿਆ। ਇਹ ਮਤਲਬ ਜਿਹੜੀ ਸ਼ਿਫਟਿੰਗ ਹੈਗੀ ਬਹੁਤ ਚੱਲ ਰਹੀ ਹੈਗੀ। ਤੁਹਾਡੇ ਤੱਕ ਨਹੀਂ ਕਿਸੇ ਨੇ ਪਹੁੰਚ ਕਰੀ ਯਾਰ ਵੀ ਤੂੰ ਸਿਮਰਨਜੀਤ ਸਿੰਘ ਮਾਨ ਜੀ ਦਾ ਪ੍ਰਚਾਰ ਕਰਦਾਗਾ, ਸਾਡੇ ਤੋਂ ਲੈ ਲੈ ਇੰਨੇ ਕਰੋੜ ਰੁਪਈਆ, ਸਾਡੇ ਲਈ ਪ੍ਰਚਾਰ ਕਰ ਲੈ ਜਾਂ ਫਿਰ ਸਾਡੀ ਪਾਰਟੀ 'ਚ ਆ ਜਾ, ਪਹੁੰਚ ਕਰੀ ਕਿਸੇ ਨੇ?
ਸਾਨੂੰ ਬਥੇਰਾ ਕਹਿੰਦੇ ਆ ਵੀ ਬਾਈ ਆਹ ਸੋਸ਼ਲ ਮੀਡੀਆ ਦੇ ਉੱਪਰ ਤੂੰ ਆਹ ਗੱਲ ਕਹਿ ਦੇ ਵੀ ਆਮ ਪਾਰਟੀ ਨੇ ਆਹ ਕੰਮ ਕੀਤਾਗਾ, ਐਂ ਕੀਤਾ ਉਹ ਕੀਤਾ, ਵੀ ਤੈਨੂੰ ਅਸੀਂ ਇਹਦੇ ਬਦਲੇ ਇੰਨੇ ਪੈਸੇ ਦੇ ਦਾਂਗੇ, ਐਂ ਕਰ ਦਾਂਗੇ।
ਹੂੰ ਹੂੰ
ਇਹ ਬਹੁਤ ਚੀਜ਼ਾਂ ਹੁੰਦੀਆਂ ਨੇ ਤੁਸੀਂ ਅੱਜ ਕੱਲ੍ਹ, ਕਿਉਂਕਿ ਸੋਸ਼ਲ ਮੀਡੀਆ ਦਾ ਯੁੱਗ ਆ ਬਾਈ, ਸੋਸ਼ਲ ਮੀਡੀਆ ਦੇ ਉੱਪਰ ਜਿਹੋ ਜਿਹੀ ਹਵਾ ਚੱਲ ਪਈ ਅੱਜ ਕੱਲ੍ਹ ਉਹ ਚੀਜ਼ ਆ।
ਕੀਤੀ ਕੋਸ਼ਿਸ਼ ਕਿਸੇ ਨੇ ਖਰੀਦਣ ਦੀ ਅੱਜ ਤੱਕ?
ਨਾ ਬਾਈ, ਬਹੁਤ ਬਹੁਤ ਆਉਂਦੇ ਆ ਵੀ ਸਾਡੇ ਹੱਕ 'ਚ ਐਂ ਪ੍ਰਚਾਰ ਕਰਦੇ ਉਹ ਕਰਦੇ, ਪਰ ਜਿੱਥੇ ਜ਼ਮੀਰ ਹੀ ਨਹੀਂ ਮੰਨਦੀ ਬਾਈ ਕਿਉਂ ਕਰੀਏ ਅਸੀਂ ਪ੍ਰਚਾਰ।
ਹੂੰ
ਇਹ ਹੁਣ ਇਹ ਨਾ ਹੰਕਾਰ ਕਰੀ ਬੈਠੇ ਆ, ਜਿਹੜਾ ਇਹਨਾਂ ਨੇ 13-0 ਦੀ ਗੱਲ ਕਰਦੀ ਆ ਨਾ ਇਹ ਭਗਵੰਤ ਮਾਨ ਸਰਕਾਰ, ਇਹਨਾਂ ਨੂੰ ਗਰੂਰ ਹੋ ਗਿਆ, ਇਹਨਾਂ ਨੂੰ ਗਰੂਰ ਹੋ ਗਿਆ ਵੀ ਅਸੀਂ 92 ਐਮਐਲਏ ਸਾਡੇ ਜਿੱਤ ਗਏ, ਪਤਾ ਨਹੀਂ ਹੁਣ ਫੇਰ ਲੋਕ ਸਾਨੂੰ ਜਿਤਾਉਣਗੇ।
ਅੱਜ ਕੱਲ੍ਹ ਤਾਂ ਲੇਟੈਸਟ ਵੀਡੀਓ ਚੱਲ ਰਹੀ ਹੈਗੀ ਤੁਹਾਡੀ, ਇੱਕ ਆਮ ਆਦਮੀ ਪਾਰਟੀ ਦੇ ਇੱਕ ਮੀਟਿੰਗ ਚੱਲ ਰਹੀ ਹੈਗੀ, ਮਗਰ ਗੁਰਮੀਤ ਸਿੰਘ ਮੀਤ ਹੇਅਰ ਵੀ ਬੈਠੇ ਨੇਗੇ, ਵਰਕਰ ਕਹਿ ਰਿਹਾ, ਕਹਿੰਦੇ ਰਫਤਾਰ ਰਾਏ ਨੂੰ ਤਾਂ ਅੱਜ ਕੱਲ੍ਹ ਨੀਂਦ ਨਹੀਂ ਆਉਂਦੀ ਹੋਣੀ। ਪਹਿਲਾਂ ਤਾਂ ਮੈਂ ਤੁਹਾਨੂੰ ਇਹੀ ਪੁੱਛਣਾ ਚਾਹੂੰਗਾ ਬਾਈ, ਨੀਂਦ ਆ ਜਾਂਦੀ ਹੈ?
ਸਾਨੂੰ ਤਾਂ ਨੀਂਦ ਪੂਰੀ ਵਧੀਆ ਆ ਰਹੀ ਆ, ਤੁਸੀਂ ਉਹਨਾਂ ਦੀਆਂ ਦੇਖੋ ਚੀਕਾਂ ਨਿਕਲਦੀਆਂ ਕਿ ਨਹੀਂ ਨਿਕਲਦੀਆਂ। ਇਹ ਗੱਲ ਤਾਂ ਹੋ ਗਈ ਤੈਅ ਵੀ ਮੁਕਾਬਲਾ ਮੀਤ ਹੇਅਰ ਦਾ ਮੇਰੇ ਨਾਲ ਹੀ ਕਰਾਈ ਜਾਂਦੇ ਆ, ਉਹਨਾਂ ਨੂੰ ਪਤਾ ਵੀ ਉਧਰ ਮੁਕਾਬਲਾ ਹੈ ਨਹੀਂ।
ਹੂੰ
ਠੀਕ ਹੈ, ਸਾਡੇ ਲੋਕਾਂ ਨੂੰ ਇਹ ਗੱਲਾਂ ਸਮਝ ਨਹੀਂ ਆ ਰਹੀਆਂ। ਕਰਮਜੀਤ ਅਨਮੋਲ ਤਾਂ ਗੱਡੀ ਦੇ ਵਿੱਚ ਬੈਠਾ ਖੱਬੀ ਸੀਟ ਤੇ ਰੋਟੀ ਦੇ ਉੱਪਰ ਅੰਬ ਦੇ ਅਚਾਰ ਦੀ ਫਾੜੀ ਧਰ ਕੇ ਖਾਈ ਜਾਂਦਾ ਗਾ।
ਹਾਂ ਹਾਂ ਜੀ।
ਇਹ ਮੂਰਖ ਬਣਾਉਣਾ ਹੀ ਆ। ਹੁਣ ਰਾਜਾ ਵੜਿੰਗ ਆਹ ਰੇਹੜੀ ਤੇ ਜਾ ਕੇ ਗੰਨੇ ਦਾ ਰਸ ਕੱਢੀ ਜਾਂਦਾ ਗਾ। ਇਹ ਲੋਕਾਂ ਨੂੰ ਇੱਕ ਹਿਸਾਬ ਦਾ ਮੂਰਖ ਬਣਾਇਆ ਜਾਂਦਾ ਗਾ ਵੋਟਾਂ ਲੈਣ ਦੀ ਖਾਤਰ।
ਹੂੰ ਹੂੰ
ਇਹ ਦਰਸਾਉਂਦੇ ਆ ਰੋਟੀ ਤੇ ਅਚਾਰ ਧਰ ਕੇ ਖਾਣਾ ਵੀ ਅਸੀਂ ਬਹੁਤ ਡਾਊਨ ਟੂ ਅਰਥ ਆ, ਵੀ ਲੋਕਾਂ ਨੂੰ ਦਿਖਾ ਦਈਏ ਭਾਈ ਅਸੀਂ ਆਮ ਘਰਾਂ ਦੇ ਮੁੰਡੇ ਆ, ਤੁਹਾਡੇ ਵਰਗੇ ਆ।
ਹੂੰ ਬਿਲਕੁਲ।
ਇਹ ਰੋਟੀ ਦੇ ਬਸ ਆਹ ਇਲੈਕਸ਼ਨਾਂ ਦੇ ਦਿਨਾਂ 'ਚ ਹੀ ਆ ਜੀ, ਇਦੋਂ ਬਾਅਦ 'ਚੋਂ ਮੈਨੂੰ ਦਿਖਾ ਦਿਓ ਤੁਸੀਂ ਇਹ ਵੱਟਾਂ ਤੇ ਫਿਰਦੇ ਕੋਈ ਨਹੀਂ ਹੈਗਾ ਕੁਛ, ਸਭ ਗੱਲਾਂ ਦਾ ਕੜਾਹ ਗਾ। ਮੇਰਾ ਵੀਰ ਬਣ ਕੇ ਮੈਂ ਤਾਂ ਆਪ ਕਹਿਣਾ ਵੀ ਹੁਣ ਇਹਨਾਂ ਦੀਆਂ ਗੱਲਾਂ ਦੇ ਵਿੱਚ ਨਾ ਆਇਓ, ਝਾੜੂ ਦੇ ਨਾਲ ਸਿਰਫ ਘਰ ਸਾਫ਼ ਹੋ ਸਕਦਾ, ਨੀਤਾਂ ਜਿਹੜੀਆਂ ਨੀਤਾਂ 'ਚ ਇਹਨਾਂ ਦੇ ਖੋਟ ਆ ਉਹ ਕਦੇ ਸਾਫ਼ ਨਹੀਂ ਹੋਣੀਆਂ।
ਰਹਿਮਤ ਟੀਵੀ ਨਾਲ ਜੁੜੇ ਸਾਰੇ ਦਰਸ਼ਕਾਂ ਦਾ ਮੈਂ ਯਾਨੀ ਕਿ ਹਰਦੀਪ ਸ਼ੇਰਪੁਰ ਸਵਾਗਤ ਕਰਦਾ ਹਾਂ। ਉਮੀਦ ਕਰਦਾ ਤੁਸੀਂ ਠੀਕ ਠਾਕ ਹੋਵੋਗੇ। ਦੋਸਤੋ, ਸੰਗਰੂਰ ਦੇ ਵਿੱਚ ਇਸ ਸਮੇਂ ਅਸੀਂ ਮੌਜੂਦ ਹਾਂ ਤੇ ਜੇਕਰ ਆਪਾਂ ਕਿਸੇ ਵੀ ਪਾਰਟੀ ਵੱਲ ਝਾਤ ਮਾਰ ਲਈਏ, ਸਿਆਸਤ ਦਾ ਜਿਹੜਾ ਮਾਹੌਲ ਆ ਪੂਰਾ ਗਰਮਾਇਆ ਹੋਇਆ। ਹਰ ਇੱਕ ਪਾਰਟੀ, ਵੱਖ-ਵੱਖ ਪਾਰਟੀ ਆਪਦੇ ਪ੍ਰਚਾਰ ਦੇ ਵਿੱਚ ਮੈਂ ਕਹਿੰਦਾ ਇਸ ਵਾਰ ਤਾਂ ਕੋਈ ਵੀ ਕਮੀ ਨਹੀਂ ਛੱਡ ਰਹੀਆਂ। ਜਿਵੇਂ ਕਹਿੰਦੇ ਹੁੰਦੇ ਹੈਗੇ ਪੰਜਾਬ ਦੇ ਵਿੱਚ ਸਿਆਸਤ ਜਾਂ ਫਿਰ ਇਲੈਕਸ਼ਨ ਤਾਂ ਸਾਰੇ ਪੰਜਾਬ 'ਚ ਹੁੰਦੀਆਂ ਨੇ, ਪਰ ਜਿਹੜੇ ਸਾਰੇ ਲੋਕਾਂ ਦਾ ਫੋਕਸ ਹੁੰਦਾ ਹੈਗਾ, ਸਾਰੇ ਲੋਕਾਂ ਦੀ ਨਿਗਾਹ ਹੁੰਦੀ ਆ, ਉਹ ਸੰਗਰੂਰ ਸੀਟ ਦੇ ਉੱਤੇ ਟਿਕੀ ਹੁੰਦੀ ਆ ਵੀ ਸੰਗਰੂਰ ਸੀਟ ਦਾ ਇਸ ਵਾਰ ਕੀ ਬਣੂਗਾ। ਤੇ ਇਸ ਵਾਰ ਸਾਡੇ ਨਾਲ ਸੰਗਰੂਰ ਸੀਟ ਦੇ ਵਿੱਚ ਅਕਾਲੀ ਦਲ ਅੰਮ੍ਰਿਤਸਰ ਤੋਂ ਰਫਤਾਰ ਸਿੰਘ ਰਾਏ ਜੀ ਸਾਡੇ ਨਾਲ ਹੋਣਗੇ। ਸਿਮਰਨਜੀਤ ਸਿੰਘ ਮਾਨ ਕੈਂਡੀਡੇਟ ਨੇਗੇ, ਕਾਫੀ ਚਰਚਾ ਦੇ ਵਿੱਚ ਬਣੇ ਹੋਏ ਨੇਗੇ ਉਹ ਕਾਫੀ, ਕਿਉਂਕਿ ਮੌਜੂਦਾ ਐਮਪੀ ਵੀ ਨੇਗੇ। ਆਪਾਂ ਗੱਲਬਾਤ ਕਰਦੇ ਹਾਂ ਰਫਤਾਰ ਸਿੰਘ ਰਾਏ ਜੀ ਹੋਣਗੇ ਕਿ ਕੀ ਮਾਹੌਲ ਲੱਗਦਾ ਗਾ ਉਹਨਾਂ ਨੂੰ ਜਾਂ ਫਿਰ ਕੀ ਕੀ ਗਤੀਵਿਧੀਆਂ ਨੇ। ਬਾਈ ਸਤਿ ਸ਼੍ਰੀ ਅਕਾਲ, ਠੀਕ ਹੋ ਜੀ? ਪਹਿਲਾਂ ਤਾਂ
ਚੜ੍ਹਦੀ ਕਲਾ ਬਾਈ, ਚੜ੍ਹਦੀ ਕਲਾ ਜੀ, ਸਿਹਤਾਂ ਕਾਇਮ ਆ ਬਾਈ ਪੂਰੀਆਂ।
ਹੋਰ ਪਹਿਲਾਂ ਤਾਂ ਸਿਹਤਾਂ ਠੀਕ ਨੇ ਵੀਰੇ? ਮੈਂ ਕਹਿੰਦਾ ਸ਼ੁਰੂਆਤ ਫਿਰ ਆਪਾਂ ਇਸੇ ਚੀਜ਼ ਤੋਂ ਕਰਦੇ ਹਾਂ। ਅੱਜ ਕੱਲ੍ਹ ਤਾਂ ਲੇਟੈਸਟ ਵੀਡੀਓ ਚੱਲ ਰਹੀ ਹੈਗੀ ਤੁਹਾਡੀ, ਇੱਕ ਆਮ ਆਦਮੀ ਪਾਰਟੀ ਦੇ ਇੱਕ ਮੀਟਿੰਗ ਚੱਲ ਰਹੀ ਹੈਗੀ, ਮਗਰ ਗੁਰਮੀਤ ਸਿੰਘ ਮੀਤ ਹੇਅਰ ਵੀ ਬੈਠੇ ਨੇਗੇ। ਵਰਕਰ ਕਹਿ ਰਿਹਾ, ਕਹਿੰਦੇ ਰਫਤਾਰ ਰਾਏ ਨੂੰ ਤਾਂ ਅੱਜ ਕੱਲ੍ਹ ਨੀਂਦ ਨਹੀਂ ਆਉਂਦੀ ਹੋਣੀ। ਪਹਿਲਾਂ ਤਾਂ ਮੈਂ ਤੁਹਾਨੂੰ ਇਹੀ ਪੁੱਛਣਾ ਚਾਹੂੰਗਾ ਬਾਈ, ਨੀਂਦ ਆ ਜਾਂਦੀ ਹੈ?
ਸਾਨੂੰ ਤਾਂ ਨੀਂਦ ਪੂਰੀ ਵਧੀਆ ਆ ਰਹੀ ਆ, ਤੁਸੀਂ ਉਹਨਾਂ ਦੀਆਂ ਦੇਖੋ ਚੀਕਾਂ ਨਿਕਲਦੀਆਂ ਕਿ ਨਹੀਂ ਨਿਕਲਦੀਆਂ। ਇੱਕ 23 ਸਾਲ ਦਾ ਮੁੰਡਾ ਹੀ ਉਹਨਾਂ ਦੀਆਂ ਚੀਕਾਂ ਕਢਾਈ ਫਿਰਦਾ, ਤੇ ਐਮਪੀ ਸਿਮਰਨਜੀਤ ਮਾਨ ਵੱਲ ਵੇਖ ਕੇ ਉਹਨਾਂ ਦਾ ਕੀ ਹਾਲ ਹੁੰਦਾ ਉਹ ਤੁਸੀਂ ਇੱਥੋਂ ਅੰਦਾਜ਼ਾ ਲਾ ਲਓ ਬਾਈ, ਠੀਕ ਹੈ ਨਾ।
ਹਾਂ ਹੂੰ ਬਿਲਕੁਲ। ਹਾਂ
ਪਿੱਛੇ ਮੀਤ ਹੇਅਰ ਸਾਹਿਬ ਬੈਠੇ ਆ, ਵਰਕਰ ਉਹਨਾਂ ਦਾ ਮੈਨੂੰ ਹੀ ਚੈਲੰਜ ਕਰੀ ਜਾਂਦਾ ਵੀ ਦੱਸ ਤੁਸੀਂ ਮੀਤ ਹੇਅਰ ਦਾ ਮੁਕਾਬਲਾ ਮੇਰੇ ਨਾਲ ਰੱਖਿਆ ਹੋਇਆ ਹੈ, ਵੀ ਜਿਨ੍ਹਾਂ ਨਾਲ ਮੁਕਾਬਲਾ ਹੈਗਾ ਐਮਪੀ ਸਿਮਰਨਜੀਤ ਮਾਨ, ਉਹਨਾਂ ਨੂੰ ਹੁਣ ਇਹ ਗੱਲ ਤਾਂ ਹੋ ਗਈ ਤੈਅ ਵੀ ਮੁਕਾਬਲਾ ਮੀਤ ਹੇਅਰ ਦਾ ਮੇਰੇ ਨਾਲ ਹੀ ਕਰਾਈ ਜਾਂਦੇ ਆ, ਉਹਨਾਂ ਨੂੰ ਪਤਾ ਵੀ ਉਧਰ ਮੁਕਾਬਲਾ ਹੈ ਨਹੀਂ, ਠੀਕ ਹੈ।
ਹਾਂ ਹੂੰ
ਇਹ ਤਾਂ ਹੁਣ ਤੁਸੀਂ ਗੱਲ ਮੰਨਦੇ ਹੋ, ਸਟੇਜ ਤੋਂ ਤਾਂ ਹੁਣ ਉਹ ਆਪ ਕਹਿ ਰਹੇ ਆ ਵੀ ਰਫਤਾਰ ਰਾਏ ਨੂੰ ਨੀਂਦ ਨਹੀਂ ਆਉਣੀ, ਵੀ ਅਸੀਂ ਤਾਂ ਪਟੂਆ ਸਵੇਰੇ ਸਾਜਰੇ ਸੌਂ ਕੇ ਆ 8 ਵਜੇ ਉੱਠ ਵੀ ਖੜੇ ਹੈ, ਤੇ ਹੁਣ ਅਸੀਂ ਵੱਡਾ ਰੋਡ ਸ਼ੋਅ ਵੀ ਕਰਨਾ।
ਹੂੰ ਬਿਲਕੁਲ ਬਿਲਕੁਲ। ਹਾਂ ਹਾਂ ਬਿਲਕੁਲ।
ਸੋ ਹੁਣ ਇਹ ਗੱਲ ਤਾਂ ਸਾਫ਼ ਹੋ ਚੁੱਕੀ ਆ ਵੀ ਨਾ ਮੀਤ ਹੇਅਰ ਨਾ ਖਹਿਰਾ ਮੁਕਾਬਲੇ 'ਚ ਕੋਈ ਨਹੀਂ। 4 ਜੂਨ ਨੂੰ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਆਪਾਂ ਪਾਰਲੀਮੈਂਟ ਦੀਆਂ ਪੌੜੀਆਂ ਚਾੜ੍ਹ ਦੇਣਾ ਬਸ।
ਚਾੜ ਦੇਣਾ ਯਾਰ। ਬਾਈ ਜਿਵੇਂ ਨਾ ਇੱਕ ਗੱਲ ਕਹਿ ਦਿੱਤੀ ਜਾਂਦੀ ਹੈਗੀ, ਜਿਵੇਂ ਵੀਡੀਓ ਬਹੁਤ ਵਾਇਰਲ ਹੋਈਆਂ ਸੀ, ਕਿਉਂਕਿ ਜਦ ਵੀ ਪ੍ਰਚਾਰ ਸ਼ੁਰੂ ਹੋਇਆਗਾ, ਜਦੋਂ ਵੀ ਪ੍ਰਚਾਰ ਹੋਇਆਗਾ, ਆਮ ਆਦਮੀ ਪਾਰਟੀ ਦੇ ਜਿਹੜੇ ਸਭ ਤੋਂ ਪਹਿਲਾਂ ਫਲੈਕਸ ਲਾਏ ਗਏ ਸੀਗੇ, ਸੀਐਮ ਮਾਨ ਦੀ ਫੋਟੋ ਲਾ ਕੇ ਉਹ ਤੇ 13-0 ਦੇ ਫਲੈਕਸ ਲਾਏ ਗਏ ਸੀਗੇ।
ਹਾਂ,
ਕਹਿੰਦੇ ਇੱਕ ਗੱਲ ਇਹ ਵੀ ਗੱਲ ਕਿਸੇ ਸਿਆਣੇ ਕਹਿ ਦਿੰਦੇ ਆ, ਕਹਿੰਦੇ ਵੀ ਸਮੇਂ ਤੋਂ ਪਹਿਲਾਂ ਕੋਈ ਵੀ ਕਮਿਟਮੈਂਟ ਕਰਨੀ ਗਲਤ ਹੁੰਦੀ ਹੈਗੀ। ਤੁਹਾਨੂੰ ਕੀ ਲੱਗਦਾ ਜਿਹੜੀ 13-0 ਵਾਲੀ ਸਭ ਤੋਂ ਪਹਿਲੀ ਕਮਿਟਮੈਂਟ ਸੀ, ਖਰੇ ਉਤਰਨਗੇ?
ਬਾਈ ਦੇਖੋ ਤੁਸੀਂ, ਇਹ ਤਾਂ ਜਿਮਨੀ ਚੋਣ ਵੇਲੇ ਵੀ ਕਹਿੰਦੇ ਸੀਗੇ, ਉਦੋਂ ਵੀ ਤਾਂ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਜਿਤਾਇਆ ਸੰਗਰੂਰ ਨੇ।
ਬਿਲਕੁਲ।
ਠੀਕ ਆ, ਹੁਣ ਇਹ ਨਾ ਹੰਕਾਰ ਕਰੀ ਬੈਠੇ ਆ, ਜਿਹੜਾ ਇਹਨਾਂ ਨੇ 13-0 ਦੀ ਗੱਲ ਕਰਦੀ ਆ ਨਾ ਇਹ ਭਗਵੰਤ ਮਾਨ ਸਰਕਾਰ, ਇਹਨਾਂ ਨੂੰ ਗਰੂਰ ਹੋ ਗਿਆ, ਇਹਨਾਂ ਨੂੰ ਗਰੂਰ ਹੋ ਗਿਆ ਵੀ ਅਸੀਂ 92 MLA ਸਾਡੇ ਜਿੱਤ ਗਏ, ਪਤਾ ਨਹੀਂ ਹੁਣ ਫੇਰ ਲੋਕ ਸਾਨੂੰ ਜਿਤਾਉਣਗੇ।
ਹੂੰ ਹੂੰ
ਇਹ ਹੰਕਾਰ ਕਰੀ ਬੈਠੇ ਆ, ਗਰੂਰ ਕਰੀ ਬੈਠੇ ਆ। ਹੁਣ ਇਹਨਾਂ ਦਾ ਗਰੂਰ ਆ ਜਿਹੜਾ ਉਹ ਸੰਗਰੂਰ ਤੋੜੂਗਾ।
ਬਿਲਕੁਲ।
ਠੀਕ ਆ, ਐਵੇਂ ਨਹੀਂ ਕਹਿੰਦੇ ਜਿਹੜਾ ਤੋੜਦਾ ਗਰੂਰ ਓਹਨੂੰ ਕਹਿੰਦੇ ਸੰਗਰੂਰ।
ਹੂੰ ਹੂੰ
ਠੀਕ ਆ, ਹੁਣ ਇਹਨਾਂ ਦਾ ਗਰੂਰ ਹੀ ਤੋੜਨਾ ਆਪਾਂ ਤੇ ਇਹਨਾਂ ਨੂੰ ਦੱਸਣਾ ਵੀ ਜੇ ਅਸੀਂ ਤਖਤਾਂ ਤੇ ਤੁਹਾਨੂੰ ਬਿਠਾਉਣਾ ਜਾਣਦੇ ਆ ਤਾਂ ਲਾਹੁਣਾ ਵੀ ਜਾਣਦੇ ਆ। ਜੇ ਤਖਤ ਤੇ ਬਿਠਾਇਆ, ਉੱਥੇ ਬੈਠ ਕੇ ਜਿਹੜੀਆਂ ਆਸਾਂ ਉਮੀਦਾਂ ਨਾਲ ਤੁਹਾਨੂੰ ਬਣਾਇਆ, ਕੰਮ ਤੁਹਾਨੂੰ ਉਹ ਕਰਨੇ ਚਾਹੀਦੇ ਸੀ, ਨਾ ਕਿ ਗੱਲਾਂ ਦਾ ਕੜਾਹ ਬਣਾ ਕੇ ਦੇਣਾ ਚਾਹੀਦਾ ਸੀ ਲੋਕਾਂ
ਬਿਲਕੁਲ ਬਿਲਕੁਲ। ਰਫਤਾਰ ਜੀ, ਇੱਕ ਗੱਲ ਮੈਂ ਤੁਹਾਨੂੰ ਜ਼ਰੂਰ ਪੁੱਛਣੀ ਚਾਹੂੰਗਾ। ਅੱਜ ਕੱਲ੍ਹ ਜਦੋਂ ਕਹਿੰਦੇ ਸਿਆਸਤ ਦੇ ਵਿੱਚ ਜਦੋਂ ਆਪਾਂ ਸੋਸ਼ਲ ਮੀਡੀਆ ਓਪਨ ਕਰ ਦਿਆਂਗੇ, ਕੋਈ ਵੀ ਫੇਸਬੁੱਕ ਪੇਜ ਖੋਲ ਦਿਆਂਗੇ, ਇੱਕ ਗੱਲ ਦਾ ਜ਼ੋਰ ਬੜਾ ਚੱਲ ਰਿਹਾ ਹੈਗਾ, ਫਲਾਨੇ ਲੀਡਰ ਨੂੰ ਜੀ ਇੰਨੇ ਕਰੋੜ 'ਚ ਖਰੀਦ ਲਿਆ, ਫਲਾਨੀ ਪਾਰਟੀ ਦਾ ਬੰਦਾ ਜੀ ਫਲਾਨੀ ਪਾਰਟੀ ਦੇ ਵਿੱਚ ਛਾਲ ਮਾਰ ਗਿਆ।
ਨੂੰ।
ਇਹ ਮਤਲਬ ਜਿਹੜੀ ਸ਼ਿਫਟਿੰਗ ਹੈਗੀ ਬਹੁਤ ਚੱਲ ਰਹੀ ਹੈਗੀ। ਤੁਹਾਡੇ ਤੱਕ ਨਹੀਂ ਕਿਸੇ ਨੇ ਪਹੁੰਚ ਕਰੀ ਯਾਰ ਵੀ ਤੂੰ ਸਿਮਰਨਜੀਤ ਸਿੰਘ ਮਾਨ ਜੀ ਦਾ ਪ੍ਰਚਾਰ ਕਰਦਾਗਾ, ਸਾਡੇ ਤੋਂ ਲੈ ਲੈ ਇੰਨੇ ਕਰੋੜ ਰੁਪਈਆ, ਸਾਡੇ ਲਈ ਪ੍ਰਚਾਰ ਕਰਦੇ ਜਾਂ ਫਿਰ ਸਾਡੀ ਪਾਰਟੀ 'ਚ ਆ ਜਾ, ਪਹੁੰਚ ਕਰੀ ਕਿਸੇ ਨੇ?
ਦੇਖੋ ਜੀ, ਕਈ ਪਾਰਟੀਆਂ ਦੇ ਵੱਲੋਂ ਆਉਂਦੇ ਆ ਮੈਸੇਜ, ਜਿਵੇਂ ਉਹਨਾਂ ਦੇ ਮੂਹਰੇ ਬੰਦੇ ਰੱਖੇ ਹੁੰਦੇ ਆ।
ਹਾਂ ਹਾਂ।
ਤੁਹਾਨੂੰ ਪਤਾ ਹੈਗਾ ਬੀਜੇਪੀ ਸਰਕਾਰ ਆ ਜਾਂ ਕੋਈ ਵੀ ਸਰਕਾਰ ਆ, ਇਹ ਨਾ ਜਿਨ੍ਹਾਂ ਦੇ ਨਾਲ ਲੋਕ ਜੁੜੇ ਹੁੰਦੇ ਆ ਉਹਨਾਂ ਤੋਂ ਇਹ ਆਪਦੀਆਂ ਪ੍ਰਮੋਸ਼ਨਸ ਵਗੈਰਾ ਕਰਾਉਂਦੇ ਆ ਵੀ ਕੋਈ ਤੁਸੀਂ ਵੀਡੀਓ ਪਾ ਕੇ ਦੱਸਤਾ।
ਹੂੰ
ਹੁਣ ਵੀ ਤੁਸੀਂ ਦੇਖਿਆ ਹੋਊ ਕਈ ਜੋ ਬਲੌਗ ਬਣਾਉਂਦੇ ਆ ਬੰਦੇ, ਉਹ ਆਮ ਪਾਰਟੀ ਦੀਆਂ ਸਿਫਤਾਂ ਕਰੀ ਜਾਂਦੇ ਆ, ਆਮ ਪਾਰਟੀ ਨੇ ਆਹ ਕੰਮ ਕਰਤੇ, ਆਹ ਕੰਮ।
ਹੂੰ ਹੂੰ
ਇਹ ਜਿਹੜੇ ਉਹ ਕੰਮ ਦੱਸਦੇ ਹੁੰਦੇ ਆ ਨਾ ਜੀ, ਉਹ ਪੈਸੇ ਲੈ ਕੇ ਉਹ ਚੀਜ਼ਾਂ ਕਰਦੇ ਹੁੰਦੇ ਆ।
ਹੂੰ
ਉਹਨਾਂ ਨੂੰ ਪੈਸੇ ਦਿੱਤੇ ਜਾਂਦੇ ਆ ਵੀ ਪ੍ਰਮੋਸ਼ਨ ਕਰੋ, ਲੋਕਾਂ ਤੱਕ ਗੱਲ ਪਹੁੰਚਾਓ, ਵੀ ਸਾਡਾ ਤੁਸੀਂ ਵਧੀਆ ਬੇਸ ਬਣਾਓ ਲੋਕਾਂ ਦੀ ਨਿਗਾਹ ਦੇ ਵਿੱਚ।
ਜੀ।
ਸਾਨੂੰ ਬਥੇਰਾ ਕਹਿੰਦੇ ਆ ਵੀ ਬਾਈ ਆਹ ਸੋਸ਼ਲ ਮੀਡੀਆ ਦੇ ਉੱਪਰ ਤੂੰ ਆਹ ਗੱਲ ਕਹਿ ਦੇ ਵੀ ਆਮ ਪਾਰਟੀ ਨੇ ਆਹ ਕੰਮ ਕੀਤਾ ਗਾ, ਐਂ ਕੀਤਾ, ਉਹ ਕੀਤਾ, ਵੀ ਤੈਨੂੰ ਅਸੀਂ ਇਹਦੇ ਬਦਲੇ ਇੰਨੇ ਪੈਸੇ ਦੇ ਦਾਂਗੇ, ਐਂ ਕਰ ਦਾਂਗੇ।
ਹੂੰ ਹੂੰ
ਇਹ ਬਹੁਤ ਚੀਜ਼ਾਂ ਹੁੰਦੀਆਂ ਨੇ। ਤੁਸੀਂ ਅੱਜ ਕੱਲ੍ਹ ਕਿਉਂਕਿ ਸੋਸ਼ਲ ਮੀਡੀਆ ਦਾ ਯੁੱਗ ਆ ਬਾਈ, ਸੋਸ਼ਲ ਮੀਡੀਆ ਦੇ ਉੱਪਰ ਜਿਹੋ ਜਿਹੀ ਹਵਾ ਚੱਲ ਪਈ ਅੱਜ ਕੱਲ੍ਹ ਉਹ ਚੀਜ਼ ਆ
ਕੀਤੀ ਕੋਸ਼ਿਸ਼ ਕਿਸੇ ਨੇ ਖਰੀਦਣ ਦੀ ਅੱਜ ਤੱਕ?
ਨਾ ਬਾਈ। ਬਹੁਤ ਬਹੁਤ ਆਉਂਦੇ ਆ ਵੀ ਸਾਡੇ ਹੱਕ 'ਚ ਐਂ ਪ੍ਰਚਾਰ ਕਰਦੇ, ਉਹ ਕਰਦੇ, ਪਰ ਜਿੱਥੇ ਜ਼ਮੀਰ ਹੀ ਨਹੀਂ ਮੰਨਦੀ ਬਾਈ, ਕਿਉਂ ਕਰੀਏ ਅਸੀਂ ਪ੍ਰਚਾਰ?
ਹੂੰ ਹੂੰ
ਠੀਕ ਆ, ਇੰਨੇ ਨੌਜਵਾਨਾਂ ਦੀਆਂ ਲਾਸ਼ਾਂ ਦੇ ਨਾਲ ਇਹ ਖੇਡੇ ਆ, ਅੱਜ ਤੱਕ ਇਹਨਾਂ ਦੇ ਮੂੰਹ 'ਚੋਂ ਇੱਕ ਸ਼ਬਦ ਤੱਕ ਨਹੀਂ ਨਿਕਲਿਆ ਯਾਰ।
ਹੂੰ
MSP ਦੀ ਗਾਰੰਟੀ ਦੀ ਗੱਲ ਕਰਦੇ ਸੀ, ਉਹ ਤੋਂ ਇਹ ਭੱਜ ਗਏ। ਇਹੀ ਭਗਵੰਤ ਮਾਨ ਕਹਿੰਦਾ ਹੁੰਦਾ ਸੀ ਨਾ, ਮੇਰੇ ਕੋਲ ਵੀਡੀਓ ਪਈ ਆ ਫੋਨ 'ਚ, ਇਹ ਕਹਿੰਦਾ ਹੁੰਦਾ ਸੀ ਕਿ ਜਾਂ ਤਾਂ ਅਹੁਦੇ ਛੱਡ ਦੋ ਜਾਂ MSP ਦਿਓ, ਨਹੀਂ ਕਹਿੰਦਾ ਵੀ ਸਾਡੀ ਸਰਕਾਰ ਬਣਾਓ ਅਸੀਂ MSP ਦੇਵਾਂਗੇ।
ਬਿਲਕੁਲ ਬਿਲਕੁਲ। ਹੂੰ
ਹੁਣ ਇਹਨੂੰ ਪੁੱਛੋ ਵੀ ਤੁਹਾਨੂੰ ਤਾਂ ਤਖਤਾਂ ਤੇ ਬਿਠਾਤਾ ਅਸੀਂ, 92 ਤੈਨੂੰ MLA ਦੇ ਤੇ ਤੈਨੂੰ ਮੁੱਖ ਮੰਤਰੀ ਬਣਾਤਾ, ਤੂੰ ਉਹਨਾਂ ਨੂੰ ਕਹਿੰਦਾ ਸੀ ਬਾਕੀ ਪਾਰਟੀਆਂ ਨੂੰ ਅਹੁਦੇ ਛੱਡੋ ਨਹੀਂ MSP ਦਿਓ, ਹੁਣ ਤੂੰ ਦੇ MSP, ਨਹੀਂ ਛੱਡ ਫਿਰ ਅਹੁਦਾ।
ਬਿਲਕੁਲ। ਹੂੰ ਹੂੰ ਹੂੰ
ਠੀਕ ਹੈ, ਗੱਲ ਤਾਂ ਫਿਰ ਉਹੀ ਬਣਦੀ ਆ। ਹੁਣ ਇਹ ਕੀ ਜਵਾਬ ਦੇਣਗੇ ਮੈਨੂੰ ਦੱਸੋ ਤੁਸੀਂ। ਉਧਰ ਉਹ ਫਲੈਕਸ ਦੇਖ ਲਓ, ਲੈ ਕੇਜਰੀਵਾਲ ਤੇ ਉਹ ਪਿੰਜਰਾ ਜਿਹਾ ਬਣਾਇਆ ਗਿਆ ਫਲੈਕਸ ਲਾ ਕੇ ਇਹਨਾਂ ਨੇ, ਜੇਲ੍ਹ ਵਾਲਾ ਪਿੰਜਰਾ, ਵੀ ਪਤਾ ਨਹੀਂ ਕਿੱਡੀ ਕੁ ਮਹਾਨ ਕੁਰਬਾਨੀ ਕਰਕੇ ਜੇਲ੍ਹ 'ਚ ਗਿਆ ਹੁੰਦਾ, ਵੀ ਗਿਆ ਤਾਂ ਦਾਰੂ ਘੁਟਾਲੇ 'ਚ ਆ।
ਬਿਲਕੁਲ। ਜੇਲ੍ਹ ਵਾਲਾ ਵੀ, ਜੇਲ੍ਹ ਦਾ ਸੈਕਸ਼ਨ।
ਹੈਂ ਗਿਆ ਦਾਰੂ ਘੁਟਾਲੇ ਚ ਆ, ਫਲੈਕਸਾਂ ਤੇ ਪਿੰਜਰੇ ਤੁਸੀਂ ਐ ਲਾਇਆ, ਪਤਾ ਨਹੀਂ ਕਿੱਡੀ ਕੁਰਬਾਨੀ ਕਰਤੀ ਬੰਦੇ ਨੇ।
ਬਿਲਕੁਲ ਬਿਲਕੁਲ। ਇਸ ਤੋਂ ਬਾਅਦ ਮੈਂ ਤੁਹਾਨੂੰ ਇੱਕ ਇਹ ਗੱਲ ਜ਼ਰੂਰ ਕਰਨੀ ਚਾਹੂੰਗਾ। ਇੱਕ ਨਾ ਮੈਂ ਲੇਟੈਸਟ ਵੀਡੀਓ ਦੇਖ ਰਿਹਾ ਸੀ, ਉਹ ਵੀ ਤੁਹਾਡੀ ਪਾਰਟੀ ਦਾ ਇੱਕ ਵਰਕਰ ਆਗਾ ਸਿਮਰਨਜੀਤ ਸਿੰਘ ਮਾਨ, ਸਿਮਰਨਜੀਤ ਸਿੰਘ ਮਾਨ ਦੇ ਬਹੁਤ ਕਰੀਬੀ ਵੀ ਰਹੇ ਨੇਗੇ ਉਹ, ਚਲੋ ਆਪਾਂ ਖੈਰ ਇਸ ਟਾਈਮ ਨਾਮ ਨਹੀਂ ਵਰਤਾਂਗੇ ਉਹਨਾਂ ਦਾ।
ਹਾਂਜੀ।
ਉਹ ਆਮ ਆਦਮੀ ਪਾਰਟੀ ਦੇ ਵਿੱਚ ਗਏ ਨੇਗੇ ਕੁਝ ਦਿਨ ਪਹਿਲਾਂ, ਤੇ ਉਹਨਾਂ ਨੇ ਇੱਕ ਇੰਟਰਵਿਊ ਦੇ ਦੌਰਾਨ ਇਹ ਮਤਲਬ ਤੁਹਾਡੇ ਤੇ ਟਿੱਪਣੀ ਕੀਤੀ ਹੈ, ਕਹਿੰਦੇ ਵੀ ਜਿਹੜਾ ਮਾਨ ਦਲ ਹੈਗਾ, ਸਿਮਰਨਜੀਤ ਸਿੰਘ ਮਾਨ ਦੀ ਜਿਹੜੀ ਪਾਰਟੀ ਹੈਗੀ, ਦੀਪ ਸਿੱਧੂ, ਸਿੱਧੂ ਮੂਸੇਵਾਲਾ ਤੇ ਜਿਹੜਾ ਅੰਮ੍ਰਿਤਪਾਲ ਜੀ ਦੀ ਫੋਟੋ ਲਾ ਕੇ ਲੋਕਾਂ ਨੂੰ ਮੂਰਖ ਬਣਾ ਰਹੇ ਨੇਗੇ, ਵੀ ਲੋਕਾਂ ਨੂੰ ਬੁੱਧੂ ਬਣਾ ਰਹੇ ਨੇਗੇ।
ਹਾਂਜੀ। ਹੂੰ ਹੂੰ
ਤੁਹਾਨੂੰ ਕੀ ਲੱਗਦਾ ਵੀ ਤੁਹਾਡੀ ਪਾਰਟੀ ਦੇ ਬੰਦੇ ਦੇ ਵੱਲੋਂ ਤੁਹਾਡੀ ਪਾਰਟੀ ਤੇ ਇਹ ਬਿਆਨ ਦੇਣੇ ਜਾਂ ਫਿਰ ਇਹ ਟਿੱਪਣੀ ਕਰਨੀ ਕਿੰਨੀ ਕੁ ਜਾਇਜ਼ ਲੱਗਦੀ ਹੈ?
ਦੇਖੋ ਜੀ, ਸਰਦਾਰ ਸਿਮਰਨਜੀਤ ਸਿੰਘ ਮਾਨ ਉਹ ਚਿਹਰਾ ਜਿਹੜਾ 40 ਸਾਲ ਤੋਂ ਇੱਕ ਸਟੈਂਡ ਦੇ ਉੱਪਰ ਖੜੇ ਆ।
ਹੂੰ
ਹਾਰ ਜਿੱਤ ਨਾਲ ਕੋਈ ਫਰਕ ਨਹੀਂ ਪੈਂਦਾ ਇਹਨਾਂ ਨੂੰ।
ਹੂੰ
ਆਏ ਨਹੀਂ ਵੀ ਜੇ ਇਲੈਕਸ਼ਨ ਹਾਰ ਕੇ ਪਾਰਟੀ ਬਦਲਦੀ ਬਾਕੀ ਪਾਰਟੀਆਂ ਵਾਂਗ, ਠੀਕ ਹੈ ਨਾ?
ਹੂੰ ਹੂੰ
ਇੱਕ ਸਟੈਂਡ ਦੇ ਉੱਪਰ ਬੰਦਾ ਖੜਾ ਹੈਗਾ ਤੇ ਬਾਕੀ ਪਾਰਟੀਆਂ ਦਾ ਤੁਸੀਂ ਹਾਲ ਦੇਖ ਲਓ। ਆਹ ਝਾੜੂ ਪਾਰਟੀ ਦਾ ਮੈਂ ਉਂਗਲਾਂ ਤੇ ਗਿਣਾ ਦਿੰਦਾ ਐਮਐਲਏ, ਜਿਹਦੇ ਵਿੱਚ ਜਾ ਕੇ ਤੁਸੀਂ ਕਹਿਣੇ ਹੋਣਾ ਵੀ ਉਹ ਬੰਦੇ ਤਾਰੀਫਾਂ ਕਰ ਰਹੇ ਆ, ਉਹਨਾਂ ਨੂੰ ਜਾ ਕੇ ਇਹ ਸਵਾਲ ਕਰਿਓ ਵੀ ਐਮਐਸਪੀ ਵਾਲੀ ਮੈਡਮ ਕਿੱਥੇ ਆ।
ਬਿਲਕੁਲ। ਹੂੰ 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 ਹੂੰ
ਉਹਨੂੰ ਸਵਾਲ ਕਰਿਓ ਜਗਰਾਮ ਵਾਲੀ ਐਮਐਲਏ ਨੇ ਕੋਠੀ ਦੱਬੀ ਸੀ ਸੱਤਾ ਦੇ ਵਿੱਚ ਆਉਣ ਤੋਂ ਬਾਅਦ, ਬਾਅਦ ਚੋਂ ਸੋਸ਼ਲ ਮੀਡੀਆ ਜਦੋਂ ਖਬਰ ਵਾਇਰਲ ਹੋਈ ਉਦੋਂ ਅਸੀਂ ਛੜਾਈ ਭਾਈ।
ਹੂੰ
ਉਹਨੂੰ ਸਵਾਲ ਕਰਿਓ ਵੀ ਤੁਹਾਡੇ ਕਟਾਰੂ ਚੱਕ ਨੇ ਕਿਹੜੇ ਚੰਨ ਚਾੜੇ ਆ। ਉਹਨੂੰ ਸਵਾਲ ਕਰਿਓ ਵੀ ਤੁਹਾਡੇ ਅੱਧੇ ਲੀਡਰਾਂ ਦਾ ਟਮਾਟਰ ਨਹੀਂ ਕਹਿਣਾ ਆਉਂਦਾ, ਟਮਾਟਰ ਨੂੰ ਟਮਾਟਰੀ ਕਹੀ ਜਾਂਦੇ ਆ, ਵੀ ਪਹਿਲਾਂ ਉਹਨਾਂ ਨੂੰ ਪੰਜਾਬੀ ਬੋਲਣੀ ਸਿਖਾਓ।
ਹੂੰ
ਉਹਨਾਂ ਨੂੰ ਸਵਾਲ ਕਰਿਓ ਵੀ ਜਿਹੜਾ ਤੁਸੀਂ 43,000 ਨੌਕਰੀ ਵਾਲਾ ਗੱਪ ਛੱਡਿਆ, 43,000 ਨੌਕਰੀ ਦਿਖਾਓ ਕਿੱਥੇ ਆ। ਉਹਨਾਂ ਨੂੰ ਸਵਾਲ ਕਰਿਓ ਵੀ ਜਿਹੜੀ ਭਗਵੰਤ ਮਾਨ ਤੇ ਕੇਜਰੀਵਾਲ ਨੇ ਭੈਣ ਬਣਾ ਕੇ ਟੈਂਕੀ ਤੋਂ ਕੁੜੀ ਥੱਲੇ ਤਾਰੀ ਸੀ, ਉਹਨੂੰ ਕਿੱਥੇ ਨੌਕਰੀ ਦੇਤੀ, ਉਹ ਦਿਖਾਓ।
ਹੂੰ ਹੂੰ ਹੂੰ
ਇਹਨਾਂ ਨੂੰ ਸਵਾਲ ਕਰਿਓ ਵੀ ਕਿਹੜੇ ਇਹਨਾਂ ਨੇ ਕੱਚੇ ਅਧਿਆਪਕ ਪੱਕੇ ਕਰਤੇ, ਸਿਰਫ ਸੋਸ਼ਲ ਮੀਡੀਆ ਤੇ ਕੀਤੇ ਆ, ਗਰਾਊਂਡ ਲੈਵਲ ਤੇ ਦਿਖਾਓ।
ਹੂੰ ਹੂੰ
ਇਹਨਾਂ ਨੂੰ ਸਵਾਲ ਕਰਿਓ ਇਹਨਾਂ ਨੇ ਕਿਹੜੀਆਂ ਸਕੂਲਾਂ ਦੀਆਂ ਖਾਲੀ ਅਸਾਮੀਆਂ ਭਰਤੀਆਂ। ਇਹਨਾਂ ਨੂੰ ਸਵਾਲ ਕਰਿਓ ਕਿਹੜੀਆਂ ਇਹਨਾਂ ਨੇ ਹਸਪਤਾਲਾਂ ਦੀਆਂ ਖਾਲੀ ਅਸਾਮੀਆਂ ਭਰਤੀਆਂ। ਸਵਾਲ ਕਰਿਓ ਵੀ 1000 ਰੁਪਈਆ ਜਿਹੜਾ ਇਹ ਕਹਿੰਦੇ ਸੀ ਵੀ ਔਰਤਾਂ ਦੇ ਖਾਤੇ ਦੇ ਵਿੱਚ ਆਊਗਾ, ਉਹ ਕਿੱਥੇ ਆ।
ਹੂੰ
ਸਵਾਲ ਕਰਿਓ ਵੀ 2500 ਰੁਪਈਆ 3000 ਪੈਨਸ਼ਨ ਕਹਿੰਦੇ ਸੀ ਮਿਲੂਗੀ, ਉਹ ਕਿੱਥੇ ਆ।
ਹੂੰ ਹੂੰ ਬਿਲਕੁਲ। ਪਰ ਜੇਕਰ ਜਿਵੇਂ ਤੁਸੀਂ ਜਿਹੜੀ ਚੀਜ਼ ਦੱਸੀ, ਚਲੋ ਇਹ ਮੰਨਦੇ ਆ ਵੀ ਇਹ ਤੁਸੀਂ ਕਹਿੰਦੇ ਵੀ ਇਹ ਕੰਮ ਨਹੀਂ ਹੋਏ।
ਹਾਂ, ਤੇ ਦੂਸਰਾ ਮੈਂ ਤੁਹਾਡੀ ਗੱਲ ਸਮਝੀ ਆ, ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਤੁਸੀਂ ਗੱਲ ਕਰਦੇ ਹੋ, ਬੰਦਾ ਇੱਕ ਸਟੈਂਡ ਦੇ ਉੱਪਰ ਖੜਾ ਗਾ, ਠੀਕ ਹੈ।
ਜੀ ਜੀ
ਪਾਰਲੀਮੈਂਟ ਦੇ ਵਿੱਚ, ਵਿਦੇਸ਼ਾਂ ਦੇ ਵਿੱਚ ਇੰਗਲੈਂਡ ਦੀ ਧਰਤੀ ਤੇ ਅਵਤਾਰ ਸਿੰਘ ਖੰਡੇ ਨੂੰ ਸ਼ਹੀਦ ਕਰ ਦਿੱਤਾ ਗਿਆ, ਉਹਦੀ ਆਵਾਜ਼ ਕਿਹਨੇ ਬੁਲੰਦ ਕੀਤੀ? ਸਰਦਾਰ ਸਿਮਰਨਜੀਤ ਸਿੰਘ ਮਾਨ ਨੇ।
ਬਿਲਕੁਲ ਬਿਲਕੁਲ।
ਹਰਦੀਪ ਸਿੰਘ ਨਿੱਜਰ ਦੀ ਆਵਾਜ਼ ਕਿਹਨੇ ਬੁਲੰਦ ਕੀਤੀ? ਉਹ ਆਪਣਾ ਨੌਜਵਾਨ ਸ਼ਹੀਦ ਕੀਤਾ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ।
ਹੂੰ ਹੂੰ
ਲਖਵੀਰ ਸਿੰਘ ਰੋਡੇ ਨੂੰ ਸ਼ਹੀਦ ਕੀਤਾ ਗਿਆ, ਉਹਦੀ ਆਵਾਜ਼ ਕਿਹਨੇ ਬੁਲੰਦ ਕੀਤੀ? ਸਰਦਾਰ ਸਿਮਰਨਜੀਤ ਸਿੰਘ ਮਾਨ ਨੇ।
ਹੂੰ
ਆਹ ਜਿਹੜਾ ਅੱਜ ਸੁਖਪਾਲ ਸਿੰਘ ਖਹਿਰਾ ਬਰਾਬਰ ਵਿਰੋਧੀ ਧਿਰ ਦੇ ਵਿੱਚ ਖੜਾ, ਜਦੋਂ ਇਹਦੇ ਘਰੇ ਨਿਰਣੇ ਕਾਲਜੇ ਪੁਲਿਸ ਆਈ ਸੀ, ਇਹਦੇ ਹੱਕ ਦੇ ਵਿੱਚ ਕੌਣ ਬੋਲਿਆ? ਸਰਦਾਰ ਸਿਮਰਨਜੀਤ ਸਿੰਘ ਮਾਨ। ਵੀ ਕਿਸੇ ਲੀਡਰ ਦੇ ਨਾਲ ਭਾਈ ਇਹੋ ਜਿਹਾ ਵਰਤਾਵ ਸ਼ੋਭਾ ਨਹੀਂ ਦਿੰਦਾ, ਠੀਕ ਹੈ ਜੀ।
ਬਿਲਕੁਲ।
ਦੀਪ ਸਿੱਧੂ ਨੇ ਜਦੋਂ ਲਾਲ ਕਿਲੇ ਦੇ ਉੱਪਰ ਕੇਸਰੀ ਨਿਸ਼ਾਨ ਸਾਹਿਬ ਚਾੜਿਆ ਸੀ, ਸਾਰੇ ਉਹਦੇ ਵਿਰੁੱਧ ਸੀ, 90% ਸਾਡੇ ਲੋਕ ਵੀ ਵਿਰੁੱਧ ਸੀ, ਵਿਰੋਧੀ ਪਾਰਟੀਆਂ ਤਾਂ ਹੋਣੀਆਂ ਹੀ ਹੋਣੀਆਂ, ਪਰ ਉਹਦੇ ਹੱਕ ਦੇ ਵਿੱਚ ਆਵਾਜ਼ ਕਿਹਨੇ ਬੁਲੰਦ ਕੀਤੀ?
ਹੂੰ ਹੂੰ
ਸਰਦਾਰ ਸਿਮਰਨਜੀਤ ਸਿੰਘ ਮਾਨ ਨੇ।
ਬਿਲਕੁਲ।
ਕਿਸੇ ਵੀ ਨੌਜਵਾਨ ਦੇ ਉੱਪਰ ਧੱਕਾ ਹੁੰਦਾਗਾ, ਸਭ ਤੋਂ ਪਹਿਲਾਂ ਆ ਕੇ ਕੌਣ ਖੜਦਾ? ਸਰਦਾਰ ਸਿਮਰਨਜੀਤ ਸਿੰਘ ਮਾਨ।
ਹੂੰ
ਹਜੇ ਅਸੀਂ ਯਾਰ ਇਹੋ ਜਿਹੇ ਜਰਨੈਲ ਨੂੰ ਸਪੋਰਟ ਨਾ ਕਰੀਏ ਤਾਂ ਹੋਰ ਕਿਹਨੂੰ ਕਰੀਏ, ਮੈਨੂੰ ਦੱਸੋ ਤੁਸੀਂ।
ਬਿਲਕੁਲ ਬਿਲਕੁਲ। ਰਫਤਾਰ ਜੀ, ਇਹਦੇ ਨਾਲ ਹੀ ਮੈਂ ਇੱਕ ਹੋਰ ਇਹਦੇ ਨਾਲ ਦਾ ਜੁੜਦਾ ਮੁੜਦਾ ਸਵਾਲ ਜ਼ਰੂਰ ਕਰੂੰਗਾ। ਤੁਸੀਂ ਸਿੱਧੂ ਮੂਸੇਵਾਲੇ ਦਾ ਪਹਿਲਾਂ ਸਪੋਰਟਰ ਰਹੇ ਹੋਵੋਗੇ, ਉਹਨਾਂ ਦਾ ਜਦੋਂ ਉਹਨਾਂ ਦੀ ਡੈਥ ਹੋਈ ਹੈਗੀ ਉਦੋਂ ਵੀ ਤੁਸੀਂ ਉਹਨਾਂ ਦੇ ਖੱਖ ਖੱਖ 'ਚ ਵੀਡੀਓ ਪਾਉਂਦੇ ਰਹੇ ਹੋਵੋਗੇ, ਪਰ ਜੇ ਅੱਜ ਕੱਲ੍ਹ ਦੇ ਜਦੋਂ ਸਿਆਸਤੀ ਦੌਰ ਦੀ ਗੱਲ ਕਰੀਏ, ਬਲਕੌਰ ਸਿੰਘ ਸਿੱਧੂ ਜੀ, ਸਿੱਧੂ ਮੂਸੇਵਾਲੇ ਦੇ ਪਿਤਾ, ਕਾਂਗਰਸ ਪਾਰਟੀ ਦੀ ਸਪੋਰਟ ਕਰ ਰਹੇ ਨੇਗੇ।
ਹਾਂਜੀ ਹਾਂਜੀ।
ਤੁਹਾਨੂੰ ਕੀ ਲੱਗਦਾ ਵੀ ਕਿੰਨਾ ਕੁ ਮਤਲਬ ਆਪਾਂ ਨੂੰ ਅਸਰ ਹੋ ਸਕਦਾ ਉਹਦੇ ਨਾਲ, ਵੀ ਨੁਕਸਾਨ ਕਿੰਨਾ ਕੁ ਹੋ ਸਕਦਾ ਹੈ?
ਦੇਖੋ ਜੀ, ਬਲਕੌਰ ਸਿੰਘ ਜੀ ਦੇ ਬਾਰੇ ਮੈਂ ਕੋਈ ਵੀ ਟਿੱਪਣੀ ਕਰਨੀ ਵਧੀਆ ਨਹੀਂ ਸਮਝਦਾ, ਕਿਉਂਕਿ ਨਾ ਤਾਂ ਮੇਰੀ ਇੰਨੀ ਉਮਰ ਆ ਜੀ, ਬਾਕੀ ਉਹਨਾਂ ਨੇ ਆਪਦਾ ਪੁੱਤ ਗਵਾਇਆ ਗਾ ਜੀ, ਠੀਕ ਹੈ।
ਹੂੰ ਹੂੰ ਹੂੰ
ਬਾਕੀ ਹਰੇਕ ਬੰਦੇ ਦਾ ਯਾਰ ਰਾਈਟ ਆ ਵੀ ਉਹ ਕਿਸੇ ਵੀ ਪਾਰਟੀ ਨੂੰ ਚੁਣ ਸਕਦਾ, ਜਾ ਸਕਦਾ, ਤੇ ਉਹਨਾਂ ਦੇ ਬਾਰੇ ਮੈਂ ਟਿੱਪਣੀ ਕਰਨਾ ਯਾਰ ਵਧੀਆ ਨਹੀਂ ਸਮਝਦਾ ਕਿ ਮੇਰੀ ਉਮਰ ਬਹੁਤ ਛੋਟੀ ਆ ਜੀ ਇੱਕ, ਹਨਾ, ਐਵੇਂ ਕੋਈ ਗਲਤੀ ਹੋ ਜੇ ਬੋਲਣ 'ਚ ਜਾਂ ਕੁਛ ਹੋਰ, ਫਿਰ ਆਪਾਂ ਕਾਹਨੂੰ ਜੀ ਟਿੱਪਣੀ ਕਰਨੀ ਆ।
ਬਿਲਕੁਲ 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 ਬਿਲਕੁਲ। ਜੇਕਰ ਆਪਾਂ ਗੱਲ ਕਰੀਏ, ਕਰਮਜੀਤ ਸਿੰਘ ਅਨਮੋਲ ਜੀ ਨੂੰ ਵੀ ਟਿਕਟ ਮਿਲੀ ਹੈਗੀ।
ਹਾਂਜੀ
ਇੱਕ ਲੇਟੈਸਟ ਹੀ ਕੱਲ੍ਹ ਦੀ ਖਬਰ ਹੈਗੀ, ਕਰਮਜੀਤ ਸਿੰਘ ਅਨਮੋਲ ਜੀ ਨੂੰ ਕੁਝ ਕੁ ਲੋਕਾਂ ਨੇ ਪਿੰਡ ਦੇ ਵਿੱਚ ਸਵਾਲ ਕੀਤੇ ਸੀਗੇ।
ਹਾਂਜੀ
ਸਵਾਲ ਕਰ ਰਹੇ ਜਿਹੜੇ ਲੋਕਾਂ ਨੇ ਸਵਾਲ ਕਰੇ ਸੀ ਤੇ ਉਹਨਾਂ ਨੂੰ ਕੱਲ ਰਾਤੀ ਜਾਂ ਫਿਰ ਮੇਰੇ ਖਿਆਲ ਨਾਲ ਅੱਜ ਸਵੇਰ ਪੁਲਿਸ ਨੇ ਚੱਕ ਲਿਆ।
ਹਾਂਜੀ।
ਤਕਰੀਬਨ 6 ਤੋਂ 7 ਜਣਿਆਂ ਦੀ ਗਿਣਤੀ ਦੱਸੀ ਜਾ ਰਹੀ ਹੈ ਜਿਨ੍ਹਾਂ ਨੂੰ ਪੁਲਿਸ ਨੇ ਘਰੋਂ ਘਰੋਂ ਹੀ ਚੱਕ ਲਿਆ, ਜਿਨ੍ਹਾਂ ਨੇ ਕਰਮਜੀਤ ਅਨਮੋਲ ਨੂੰ ਸਵਾਲ ਕੀਤੇ। ਤੁਹਾਨੂੰ ਕੀ ਲੱਗਦਾ ਵੀ ਜਿਹੜੀ ਸਰਕਾਰ ਦਾਅਵਾ ਕਰਦੀ ਸੀ ਕਿ ਸਾਡੇ ਲੀਡਰਾਂ ਨੂੰ ਵੀਡੀਓ ਆਨ ਕਰਕੇ ਜਦੋਂ ਮਰਜ਼ੀ ਸਵਾਲ ਪੁੱਛ ਲਿਓ, ਵੀ ਅੱਜ ਕੱਲ੍ਹ ਉਹ ਸਵਾਲ ਪੁੱਛਣ ਵਾਲਿਆਂ ਨੂੰ ਜਿਵੇਂ ਘਰੋਂ ਚੁਕਾ ਰਹੇ ਨੇਗੇ, ਵੀ ਜਿਹੜੀਆਂ ਉਹਨਾਂ ਨੇ ਬਿਆਨਬਾਜ਼ੀਆਂ ਕੀਤੀਆਂ ਸੀ ਖਰੇ ਉਤਰ ਰਹੇ ਨੇ ਜਾਂ ਹੁਣ ਕਿਤੇ ਨਾ ਕਿਤੇ ਡਾਵਾਂਡੋਲ ਹੋ ਰਹੀ ਲੱਗ ਰਹੀ ਹੈ ਸਥਿਤੀ?
ਇਹ ਜ਼ੁਲਮ ਕਰ ਰਹੇ ਆ ਜੀ, ਇੱਕ ਤਰ੍ਹਾਂ ਦਾ ਜ਼ੁਲਮ।
ਹੂੰ
ਜਿਹੜਾ ਬੰਦਾ ਸਵਾਲ ਕਰਦਾ, ਦੇਖੋ ਸਾਨੂੰ ਵੋਟ ਪਾਉਣ ਦਾ ਅਧਿਕਾਰ ਆ, ਸਵਾਲ ਤਾਂ ਅਸੀਂ ਪੁੱਛਾਂਗੇ ਜੀ ਵੀ ਤੁਸੀਂ ਸਵਾਲਾਂ ਤੋਂ ਭੱਜਦੇ ਕਿਉਂ ਆ?
ਜੀ ਜੀ। ਹੂੰ
ਜੇ ਤੁਸੀਂ ਭੱਜਦੇ ਹੋ, ਇਹ ਮਤਲਬ ਥੋੜੀ ਆ ਵੀ ਜੇ ਕਿਸੇ ਨੇ ਸਵਾਲ ਕੀਤਾ ਉਹਨੂੰ ਘਰੋਂ ਚੁਕਾ ਦਿਓ। ਇਹ ਬਹੁਤ ਗੰਦੀ ਰਾਜਨੀਤੀ ਆ।
ਹੂੰ ਹੂੰ
ਤੇ ਅਗਲੀ ਗੱਲ ਮੈਂ ਕਰਨੀ ਚਾਹਣਾ, ਕਰਮਜੀਤ ਅਨਮੋਲ ਮੇਥੋਂ ਉਮਰ ਦੇ ਵਿੱਚ ਵੱਡੇ ਆ, ਇਹਨਾਂ ਨੇ ਇੱਕ ਮਸਤਾਨੇ ਫਿਲਮ ਵੀ ਕੀਤੀ ਸੀ, ਠੀਕ ਹੈ ਜੀ, ਉਹਦੇ ਵਿੱਚ ਸਿੱਖਾਂ ਨੂੰ ਦਰਸਾਇਆ ਗਿਆ।
ਹੂੰ ਜੀ। ਹੂੰ
ਪਰ ਮੈਂ ਅੱਜ ਇਹ ਗੱਲ ਕਹਿਣਾ ਵੀ ਜਿਹੜੇ ਕਲਾਕਾਰ ਗਾਣਿਆਂ ਦੇ ਵਿੱਚ ਬੜਕਾ ਮਾਰਦੇ ਹੁੰਦੇ ਆ ਕਿ ਜੀ ਉਹ ਫਲਾਨੇ ਬੰਦੇ ਆਏ ਆ, ਬਲੌਗਰ ਆਏ ਆ, ਫਲਾਨਾ ਧਿਉਂਕਾ, ਪਰ ਮੈਂ ਅੱਜ ਇਹ ਗੱਲ ਕਹਿਣਾ ਕਲਾਕਾਰਾਂ ਨੂੰ ਵੀ ਤੁਹਾਡੇ ਚੋਂ ਕੋਈ ਕਲਾਕਾਰ ਆਉਣ ਵਾਲੇ ਸਮੇਂ 'ਚ ਇਹੋ ਜਿਹਾ ਗੀਤ ਗਾਊਗਾ ਕਿ ਸਾਰੇ ਕਲਾਕਾਰਾਂ ਨੇ ਪੰਥ ਦਾ ਮਿਹਣਾ ਲੈ ਲਿਆ, ਇੱਕ ਤਰ੍ਹਾਂ ਦਾ ਪੰਥ ਦਾ ਮਿਹਣਾ ਹੀ ਲਿਆ ਜੀ।
ਹੂੰ ਹੂੰ ਹੂੰ
ਬੇਅੰਤ ਸਿੰਘ ਉਹ ਹੋਏ ਨੇ ਜਿਨ੍ਹਾਂ ਨੇ ਸਿੱਖ ਕੌਮ ਦੀ ਸਿਰ ਤੋਂ ਲੱਥੀ ਪੱਗ ਮੁੜ ਸਿਰ ਤੇ ਧਰੀ, ਉਹਨਾਂ ਦੇ ਸਪੁੱਤਰ ਦੇ ਖਿਲਾਫ ਆ ਕੇ ਸਾਰੇ ਹੀ ਕਲਾਕਾਰ ਪ੍ਰਚਾਰ ਕਰੀ ਜਾਂਦੇ ਆ ਬਾਈ।
ਹੂੰ ਬਿਲਕੁਲ ਬਿਲਕੁਲ। ਇਹਦੇ ਵਿੱਚ ਮੈਂ ਇੱਕ ਲਾਸਟ ਤੇ ਬਸ ਅਖੀਰ ਸਵਾਲ ਇੱਕ ਜ਼ਰੂਰ ਪੁੱਛੂੰਗਾ।
ਹਾਂਜੀ
ਆਪਾਂ ਕਰਮਜੀਤ ਸਿੰਘ ਅਨਮੋਲ ਜੀ ਦਾ ਜ਼ਿਕਰ ਕਰ ਰਹੇ ਹਾਂਗੇ, ਇਲੈਕਸ਼ਨ ਦੇ ਵਿੱਚ ਖੜੇ ਹੋਣ ਤੋਂ ਪਹਿਲਾਂ ਉਹਨਾਂ ਦਾ ਗੀਤ ਆਇਆ ਸੀਗਾ ਪਿੰਡ ਵਿਕਾਊ ਹੈ, ਸਾਡਾ ਸਾਰਾ ਪਿੰਡ ਵਿਕਾਊ ਹੈ, ਤੁਸੀਂ ਵੀ ਸ਼ਾਇਦ ਸੁਣਿਆ ਹੋਣਾਗਾ।
ਹਾਂਜੀ।
ਇੱਕ ਪਾਸੇ ਤਾਂ ਉਹ ਸਿਆਸਤ ਤੋਂ ਮਤਲਬ ਇਲੈਕਸ਼ਨ ਲੜਨ ਤੋਂ ਪਹਿਲਾਂ ਗੀਤ ਗਾ ਰਹੇ ਨੇ ਵੀ ਸਾਡਾ ਸਾਰਾ ਪਿੰਡ ਵਿਕਾਊ ਆ, ਉਹਦੇ ਵਿੱਚ ਦੱਸ ਰਹੇ ਨੇ ਵੀ ਨਸ਼ਿਆਂ ਦੀ ਮਾਰ ਪਈ ਹੈ ਜੀ ਸਾਨੂੰ, ਬੇਰੁਜ਼ਗਾਰੀ ਦੀ ਮਾਰ ਪਈ ਹੈ ਕਿ ਸਾਰੀਆਂ ਖਾਮੀਆਂ ਗਿਣਾ ਰਹੇ ਨੇਗੇ, ਤੇ ਉਸ ਤੋਂ ਬਾਅਦ ਜਦ ਟਿਕਟ ਮਿਲਦੀ ਹੈ ਤਾਂ ਉਹ ਸਾਰਾ ਕੁਝ ਭੁੱਲ ਕੇ ਪੰਜਾਬ ਸੋਨੇ ਦੀ ਚਿੜੀ ਬਣ ਜਾਂਦਾਗਾ। ਇਹ ਫਿਰ ਅੱਖਾਂ ਤੇ ਇੰਨਾ ਚਸ਼ਮਾ ਜਾਂ ਫਿਰ ਮਖੌਟਾ ਕਿਵੇਂ ਪਹਿਨਿਆ ਜਾਂਦਾਗਾ?
ਇਹ ਬਸ ਸਾਡੇ ਲੋਕਾਂ ਨੂੰ ਸਮਝ ਨਹੀਂ ਆ ਰਹੀ ਜੀ, ਠੀਕ ਹੈ, ਸਾਡੇ ਲੋਕਾਂ ਨੂੰ ਇਹ ਗੱਲਾਂ ਸਮਝ ਨਹੀਂ ਆ ਰਹੀਆਂ। ਕਰਮਜੀਤ ਅਨਮੋਲ ਤਾਂ ਗੱਡੀ ਦੇ ਵਿੱਚ ਬੈਠਾ ਖੱਬੀ ਸੀਟ ਤੇ ਰੋਟੀ ਦੇ ਉੱਪਰ ਅੰਬ ਦੇ ਅਚਾਰ ਦੀ ਫਾੜੀ ਧਰ ਕੇ ਖਾਈ ਜਾਂਦਾ ਗਾ।
ਹਾਂ ਹਾਂ ਜੀ।
ਇਹ ਮੂਰਖ ਬਣਾਉਣਾ ਹੀ ਆ। ਹੁਣ ਰਾਜਾ ਵੜਿੰਗ ਆਹ ਰੇਹੜੀ ਤੇ ਜਾ ਕੇ ਗੰਨੇ ਦਾ ਰਸ ਕੱਢੀ ਜਾਂਦਾ ਗਾ। ਇਹ ਲੋਕਾਂ ਨੂੰ ਇੱਕ ਹਿਸਾਬ ਦਾ ਮੂਰਖ ਬਣਾਇਆ ਜਾਂਦਾ ਗਾ ਵੋਟਾਂ ਲੈਣ ਦੀ ਖਾਤਰ।
ਹੂੰ ਹੂੰ
ਇਹ ਦਰਸਾਉਂਦੇ ਆ ਰੋਟੀ ਤੇ ਅਚਾਰ ਧਰ ਕੇ ਖਾਣਾ ਵੀ ਅਸੀਂ ਬਹੁਤ ਡਾਊਨ ਟੂ ਅਰਥ ਆ, ਵੀ ਲੋਕਾਂ ਨੂੰ ਦਿਖਾ ਦਈਏ ਭਾਈ ਅਸੀਂ ਆਮ ਘਰਾਂ ਦੇ ਮੁੰਡੇ ਆ, ਤੁਹਾਡੇ ਵਰਗੇ ਆ।
ਹੂੰ ਬਿਲਕੁਲ
ਇਹ ਰੋਟੀ ਦੇ ਬਸ ਆਹ ਇਲੈਕਸ਼ਨਾਂ ਦੇ ਦਿਨਾਂ 'ਚ ਹੀ ਆ ਜੀ, ਇਦੋਂ ਬਾਅਦ 'ਚੋਂ ਮੈਨੂੰ ਦਿਖਾ ਦਿਓ ਤੁਸੀਂ ਇਹ ਵੱਟਾਂ ਤੇ ਫਿਰਦੇ ਕੋਈ ਨਹੀਂ ਹੈਗਾ ਕੁਛ, ਸਭ ਗੱਲਾਂ ਦਾ ਕੜਾਹ ਗਾ। ਮੇਰਾ ਵੀਰ ਬਣ ਕੇ ਮੈਂ ਤਾਂ ਆਪ ਕਹਿਣਾ ਵੀ ਹੁਣ ਇਹਨਾਂ ਦੀਆਂ ਗੱਲਾਂ ਦੇ ਵਿੱਚ ਨਾ ਆਇਓ। ਝਾੜੂ ਦੇ ਨਾਲ ਸਿਰਫ ਘਰ ਸਾਫ਼ ਹੋ ਸਕਦਾ, ਨੀਤਾਂ ਜਿਹੜੀਆਂ ਨੀਤਾਂ 'ਚ ਇਹਨਾਂ ਦੇ ਖੋਟ ਆ ਉਹ ਕਦੇ ਸਾਫ਼ ਨਹੀਂ ਹੋਣੀਆਂ।
ਬਿਲਕੁਲ। ਹੁਣ ਕੀ ਲੱਗਦਾ ਫਿਰ ਵੀ 2 ਦਿਨ ਹੀ ਰਹਿ ਗਏ ਨੇ ਪ੍ਰਚਾਰ ਦੇ, ਕੀ ਲੱਗਦਾ ਵੀ 1 ਤਰੀਕ ਨੂੰ ਇਲੈਕਸ਼ਨ ਤੋਂ ਬਾਅਦ 4 ਤਰੀਕ ਨੂੰ ਜਿਹੜਾ ਫਤਵਾ ਆਉਣਾ ਹੈਗਾ ਮਾਨ ਸਾਹਿਬ ਦੇ ਹੱਕ ਦੇ ਵਿੱਚ ਨਿਤਰੂਗਾ ਜੀ?
4 ਤਰੀਕ ਨੂੰ ਸਾਨੂੰ ਪੂਰੀ ਆਸ ਆ ਜੀ, ਸੰਗਰੂਰ ਦੇ ਵਿੱਚੋਂ ਸਰਦਾਰ ਸਿਮਰਨਜੀਤ ਸਿੰਘ ਮਾਨ ਤੇ ਖਡੂਰ ਸਾਹਿਬ ਦੇ ਵਿੱਚੋਂ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਦੀ ਜਿਹੜੀ ਸੀਟ ਆ ਉਹ ਪੱਕੀ ਆ ਜੀ।
ਬਿਲਕੁਲ, ਬਹੁਤ ਬਹੁਤ ਧੰਨਵਾਦ ਜੀ, ਬਹੁਤ ਚੰਗਾ ਲੱਗਿਆ ਗੱਲਬਾਤ ਕਰਕੇ।
ਧੰਨਵਾਦ ਜੀ।
ਸੋ ਦੋਸਤੋ, ਜਿਹੜੀ ਅੱਜ ਦੀ ਮੁਲਾਕਾਤ ਸੀਗੀ ਰਫਤਾਰ ਸਿੰਘ ਰਾਏ ਜੀ ਨਾਲ ਹੋਈ ਹੈਗੀ, ਤੇ ਉਹਨਾਂ ਦਾ ਇਹੀ ਕਹਿਣਾ ਹੈ ਕਿ ਜਿਹੜਾ ਬਿਆਨਬਾਜ਼ੀਆਂ ਹੁੰਦੀਆਂ ਨੇ ਜਾਂ ਫਿਰ ਟਿੱਪਣੀਆਂ ਹੁੰਦੀਆਂ ਨੇਗੀਆਂ ਵੱਖ-ਵੱਖ ਸਿਆਸੀ ਆਗੂਆਂ ਵੱਲੋਂ, ਉਹ ਕਿਤੇ ਨਾ ਕਿਤੇ ਪੂਰੀਆਂ ਨਹੀਂ ਹੁੰਦੀਆਂ। ਤੇ ਆ ਹੁਣ ਇਹੀ ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਲੋਕ ਨੇਗੇ ਉਹ ਬਿਆਨਬਾਜ਼ੀਆਂ ਨੂੰ ਜਾਂ ਫਿਰ ਜਿਹੜੇ ਉਹਨਾਂ ਦੇ ਕੀਤੇ ਹੋਏ ਵਾਅਦਿਆਂ ਨੂੰ ਕਿਸ ਤਰ੍ਹਾਂ ਦੇਖਦੇ ਨੇਗੇ ਤੇ ਕਿੰਨਾਂ ਦੇ ਸਿਰ ਫਤਵਾ ਦਿੰਦੇ ਨੇਗੇ। ਉਮੀਦ ਇਹੀ ਹੈ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਤਾਂ ਜੁੜੇ ਰਹੋ ਰਹਿਮਤ ਟੀਵੀ ਦੇ ਨਾਲ। ਮੈਨੂੰ ਯਾਨੀ ਕਿ ਹਰਦੀਪ ਸ਼ੇਰਪਨ ਦਿਓ ਇਜਾਜ਼ਤ, ਧੰਨਵਾਦ।